ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਲਈ ਵੋਟਾਂ ਪਾਉਣ ਦਾ ਕੰਮ ਜਾਰੀ ਹੈ। ਵੋਟਾਂ ਸ਼ਾਮ ਦੇ ਛੇ ਵਜੇ ਤੱਕ ਪੈਣਗੀਆਂ। ਹੁਣ ਤੱਕ ਲੁਧਿਆਣਾ ਪੱਛਮੀ ਸੀਟ ਤੇ ਅੱਠ ਦਸ਼ਮਲਵ ਪੰਜ ਫੀਸਦ ਮਤਦਾਨ ਹੋਣ ਦੀ ਖਬਰ ਹੈ। ਇਸ ਮੌਕੇ ਕੁਝ ਵੋਟਰਾਂ ਨੇ ਸਾਡੇ ਸੰਵਾਦਦਾਤਾ ਰਮਾ ਸ਼ੰਕਰ ਨਾਲ ਗੱਲਬਾਤ ਕੀਤੀ।
ਹੋ ਚੁੱਕੀ ਹੈ ਤੇ ਵੋਟਰ ਵੋਟ ਪਾ ਕੇ ਬਾਹਰ ਨਿਕਲ ਰਹੇ ਨੇ। ਟੋਟਲ ਜੇਕਰ ਅਸੀਂ ਬੂਥਾਂ ਦੀ ਗੱਲ ਕਰੀਏ, ਇੱਕ ਸੌ ਚੁਰਾਨਵੇਂ ਬੂਥ ਬਣਾਏ ਗਏ ਨੇ। ਉਹਨਾਂ ਵਿੱਚੋਂ ਇੱਕ ਬੂਥ ਦੇ ਬਾਹਰ ਅਸੀਂ ਖੜੇ ਹਾਂ। ਖਾਲਸਾ ਮਾਲਵਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੈ ਜੋ ਉਹਦੇ ਬਾਹਰ ਵੋਟ ਪਾ ਕੇ ਆਏ ਨੇ ਕੁਝ ਲੋਕ, ਉਹਨਾਂ ਕੋਲ ਪੁੱਛਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਤਵਿੰਦਰ ਕੁਮਾਰ ਦੂਆ ਜੀ।
ਤੁਹਾਡਾ ਕੀ ਨਾਮ ਜੀ?
ਰਮਾ ਦੂਆ।
ਕਪਿਲ ਦੁਆ।
ਕੀ ਕਹਿਣਾ ਚਾਹੋਗੇ ਸਰ, ਤੁਸੀਂ ਵੋਟ ਕਰਕੇ ਆਏ ਹੋ?
ਗਰਮੀ ਬਹੁਤ ਹੈ, ਲੇਕਿਨ ਵੋਟ ਸਾਡਾ ਜ਼ਰੂਰੀ ਇੱਕ ਹੱਕ ਹੈ, ਉਹ ਸਾਨੂੰ ਵਰਤਣਾ ਚਾਹੀਦਾ। ਅਸੀਂ ਸਾਰੇ ਕੰਮ ਕਾਰ ਛੱਡ ਕੇ ਸਾਰਿਆਂ ਨਾਲੋਂ ਪਹਿਲਾਂ ਵੋਟ ਪਾਉਣ ਆਏ ਆ। ਮੇਰੀ ਵਾਈਫ ਨਾਲ ਹੈ, ਇਹ ਵੀ ਘਰ ਦਾ ਸਾਰਾ ਕੰਮ ਛੱਡ ਕੇ ਆਏ। ਅਸੀਂ ਨਾਸ਼ਤਾ ਪਾਣੀ ਬਾਅਦ ਚ ਕਰਾਂਗੇ, ਵੋਟ ਪਾਉਣਾ ਸਾਡੀ ਜ਼ਰੂਰੀ ਡਿਊਟੀ ਹੈ ਔਰ ਅਸੀਂ ਆਪਣਾ ਹੱਕ ਦਾ ਇਸਤੇਮਾਲ ਕਰਕੇ ਆਏ ਹਾਂ। ਤੇ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਠੰਡਾ ਸਵੇਰੇ ਠੰਡੇ ਟਾਈਮ ਦੇ ਆ ਕੇ ਵੋਟਾਂ ਪਾ ਕੇ ਚੱਲ ਜਾਓ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਵੀ ਇਹੀ ਕਹਾਂਗੀ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਵੋਟ ਪਾਉਣ ਵਾਸਤੇ। ਵੋਟ ਬਹੁਤ ਜ਼ਰੂਰੀ ਆ।
ਤੁਸੀਂ ਵੀ ਆਪਣੇ ਘਰ ਦੇ ਕੰਮ ਖਤਮ ਕਰਕੇ ਆਏ ਹੋ ਕਿ ਹਲੇ ਘਰ ਦੇ ਕੰਮ ਕਰਨੇ ਆ ਤੁਸੀਂ ਜਾ ਕੇ?
ਸਾਰੇ ਕੰਮ ਕਰਨੇ ਜੀ, ਹਾਲੇ ਤਾਂ ਜਾ ਕੇ ਸਾਰੇ ਕੰਮ ਕਰਨੇ ਆ ਅਸੀਂ ਤੇ ਹੁਣੇ ਆਏ ਆ। ਜਿਹੜਾ ਵੋਟ ਪਾਈ ਹੈ ਪਹਿਲਾਂ, ਫਿਰ ਕੰਮ ਕਰਾਂਗੇ ਆ ਕੇ।
ਮੈਂ ਮੇਰਾ ਨਾਮ ਕਪਿਲ ਦੁਆ ਜੀ, ਮੈਂ ਇੱਥੇ ਵੋਟ ਕਰਨ ਆਇਆ ਤੇ ਮੈਂ ਇਹੀ ਸਭ ਨੂੰ ਅਪੀਲ ਕਰਦਾ ਕਿ ਆਪਾਂ ਆਪਣੇ ਡੈਮੋਕ੍ਰੈਟਿਕ ਰਾਈਟ ਨੂੰ ਯੂਜ਼ ਕਰੀਏ ਔਰ ਟਾਈਮ ਸਿਰ ਆਪਣਾ ਵੋਟ ਪਾ ਕੇ ਜਾਈਏ ਔਰ ਆਪਣੇ ਹੱਕ ਨੂੰ ਵਰਤੀਏ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਜਾਰੀ ਹੈ ਤੇ ਇਹਦੇ ਵਿੱਚ ਹੀ ਲੁਧਿਆਣਾ ਪੱਛਮੀ ਵੋਟਰ ਦੀ ਜੇਕਰ ਅਸੀਂ ਗੱਲ ਕਰੀਏ, ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ ਵੋਟਰ ਨੇ। ਉਹਨਾਂ ਵਿੱਚੋਂ ਕੁਝ ਵੋਟਰ ਜੋ ਵੋਟ ਪਾਣ ਆਏ ਨੇ। ਹਾਂਜੀ, ਤੁਸੀਂ ਆਪਣਾ ਕਾਰਡ ਦਿਖਾ ਦਿਓ ਜੀ ਸਾਹਮਣੇ ਸਾਰੇ ਜਣੇ ਵੋਟ ਪਾਉਣ ਦਾ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਮੁੱਦੇ ਨੂੰ ਲੈ ਕੇ VOTING ਕਰਨ ਜਾ ਰਹੇ ਹੋ?
जो लीडर सबसे बेस्ट होएगा, जो हमारे काम अच्छी तरह करेगा और हमारी सोसाइटी को देखेगा वगैरह, उसको हम वोट डालेंगे। जो मतलब ध्यान रखे कि हाँ, सारी काम सही से हो रहे हैं, ये नहीं कि मतलब केयरलेसनेस हो के कि हो जाएंगे हो जाएंगे और पैसे ले ले के खुद ही अपने पास रखी जाए, कि ये पैसे यूटिलाइज भी होने चाहिए सही जगह।
ਦੇਖੋ, ਇਹ ਯੂਥ ਹੈ, ਇੱਕ ਹੋਰ ਵੀ ਯੂਥ ਇਹਨਾਂ ਨਾਲ ਹੀ ਖੜੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਮੇਰਾ ਨਾਮ ਵੰਸ਼ ਹੈ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਸਾਡੇ ਲਈ ਕੰਮ ਕਰੇ, ਅਸੀਂ ਉਹਨੂੰ ਵੋਟ ਪਾਵਾਂਗੇ। ਜੇ ਘੱਟ ਤੋਂ ਘੱਟ ਕਰਪਸ਼ਨ ਹੋਵੇ, ਸਾਡੇ ਸੁਸਾਇਟੀ ਕਲੀਨ ਹੋਵੇ, ਸਾਡੀ ਸਿਕਿਉਰਿਟੀ ਹੋਵੇ, ਸੇਫਟੀ ਹੋਵੇ, ਉਹਨੂੰ ਅਸੀਂ ਵੋਟ ਪਾਵਾਂਗੇ।
ਹਾਂਜੀ, ਤੁਸੀਂ ਵੀ ਹਲੇ ਵੋਟ ਪਾਉਣ ਜਾਣੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਜੋ ਹਲੇ ਵੋਟ ਪਾਉਣ ਘਰੋਂ ਬਾਹਰ ਵੀ ਨਹੀਂ ਨਿਕਲੇ ਇੰਨੀ ਗਰਮੀ 'ਚ, ਤੇ ਉਹਨਾਂ ਨੂੰ ਕੀ ਸ- ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਵੋਟ ਪਾਉਣ ਆਓ, ਇੱਕ ਅਧਿਕਾਰ ਹੈ ਸਾਡਾ ਤੇ ਜੇ ਅਸੀਂ ਮਤਲਬ ਲੀਗਲੀ ਦੇਖਿਆ ਜਾਏ ਤਾਂ ਇੱਕ ਇੱਦਾਂ ਦਾ ਅਧਿਕਾਰ ਹੈ ਜੋ ਪੂਰੀ ਤਰ੍ਹਾਂ ਸਾਡਾ ਹੀ ਹੈ, ਸਾਡਾ ਹੱਕ ਹੈ ਤੇ ਆਪਣੇ ਹੱਕ ਲਈ ਸਾਰਿਆਂ ਨੂੰ ਆਉਣਾ ਚਾਹੀਦਾ ਤੇ ਆਪਣਾ ਲੀਡਰ ਆਪ ਸਾਨੂੰ ਚੁਣਨਾ ਚਾਹੀਦਾ ਹੈ।
ਸੋ ਇਹ ਯੂਥ ਨੇ ਕਿੰਨੇ ਅਵੇਅਰ ਨੇ, ਇਹਨਾਂ ਨੂੰ ਇਹੀ ਹੈ ਕਿ ਜਿਹੜਾ ਸਾਡੇ ਏਰੀਆ ਦਾ ਵਿਕਾਸ ਕਰੇਗਾ, ਵੋਟ ਪਾਉਣਾ ਸਾਡਾ ਹੱਕ ਹੈ ਤੇ ਉਹਦਾ ਇਸਤੇਮਾਲ ਸਾਨੂੰ ਕਰਨਾ ਚਾਹੀਦਾ ਹੈ। ਕੈਮਰਾਮੈਨ ਰਣਜੀਤ ਸਿੰਘ ਤੇ ਬਲਿੰਦਰ ਠਾਕੁਰ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਲੁਧਿਆਣਾ।
ਇਸੇ ਦੌਰਾਨ ਲੁਧਿਆਣਾ ਦੇ ਜ਼ਿਲ੍ਹਾ ਚੋਣ ਅਧਿਕਾਰੀ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਹਲਕੇ ਦੇ ਨਾਗਰਿਕਾਂ ਨੂੰ ਮਤਦਾਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਹੈ।
ਅ, ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ।
ਚੋਣ ਮੈਦਾਨ ਵਿੱਚ ਇੱਕ ਮਹਿਲਾ ਸਮੇਤ ਚੌਦਾਂ ਉਮੀਦਵਾਰ ਨੇ। ਅੱਜ ਪਾਈਆਂ ਗਈਆਂ ਵੋਟਾਂ ਦਾ ਨਤੀਜਾ ਤੇਈ ਜੂਨ ਨੂੰ ਐਲਾਨਿਆ ਜਾਵੇਗਾ। ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਵੋਟਰਾਂ ਨੇ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ ਹੈ। ਸਾਰੀਆਂ ਪਾਰਟੀਆਂ ਲਈ ਇਹ ਚੋਣ ਵੱਕਾਰੀ ਬਣੀ ਹੋਈ ਹੈ।